ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਹੋ। ਸਤਿਗੁਰਾਂ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਸਿਰ ਝੁਕਾ ਕੇ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਨੇ ਕੱਲ ਚੌਥੀ ਅਸ਼ਟਪਦੀ ਦੀ ਪੰਜਵੀਂ ਪੌੜੀ ਸਰਵਣ ਕੀਤੀ ਆ। ਅੱਜ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਚੌਥੀ ਅਸ਼ਟਪਦੀ ਦੀ ਛੇਵੀਂ ਪੌੜੀ ਵਿੱਚ ਕੀ ਸਾਨੂੰ ਸਮਝਾ ਰਹੇ ਨੇ, ਕੀ ਫਰਮਾਨ ਕਰ ਰਹੇ ਨੇ, ਆਓ ਸਰਵਣ ਕਰੀਏ ਜੀ। ਸੁਨ ਅੰਧਾ ਕੈਸੇ ਮਾਰਗ ਪਾਵੈ। ਸਤਿਗੁਰੂ ਸਮਝਾਉਣਾ ਕਰਦੇ ਹਨ ਕਿ ਕਿਸੇ ਅੰਨੇ ਮਨੁੱਖ ਨੂੰ, ਅੰਨੇ ਜੀਵ ਨੂੰ ਜੇ ਅਸੀਂ ਚਾਹੀਏ ਕਿ ਉਸ ਨੂੰ ਮਾਰਗ ਤੇ ਪਾ ਦਈਏ, ਰਸਤੇ ਪਾ ਦਈਏ, ਤਾਂ ਉਹ ਉਸ ਰਸਤੇ ਉੱਤੇ ਜਾ ਨਹੀਂ ਸਕਦਾ, ਕਿਉਂਕਿ ਅੱਖਾਂ ਤੋਂ ਅੰਨਾ ਆ। ਉਸ ਨੂੰ ਕਹੀਏ ਕਿ ਆਹ ਰਸਤੇ ਰਸਤੇ ਤੁਰਿਆ ਜਾ, ਪਰ ਜਿਸ ਜਿਸ ਥਾਂ ਤੇ ਉਸਨੇ ਪਹੁੰਚਣਾ ਹੋਵੇਗਾ, ਜਿਸ ਘਰ ਵਿੱਚ ਪਹੁੰਚਣਾ ਹੋਵੇਗਾ, ਉਹ ਪਹੁੰਚ ਨਹੀਂ ਸਕਦਾ। ਕਿਉਂਕਿ ਇਸੇ ਤਰ੍ਹਾਂ ਹੀ ਸਤਿਗੁਰ ਸਾਨੂੰ ਸਮਝਾਉਣਾ ਕਰਦੇ ਨੇ, ਕਿਉਂਕਿ ਇਹ ਦੁਨਿਆਵੀ ਤੌਰ ਤੇ ਅਰਥ ਨੇ, ਜਿਹੜੇ ਗੁਰਬਾਣੀ ਦੇ ਅਸਲ ਅਰਥ ਨੇ ਉਹ ਐਸੇ ਨੇ ਕਿ ਸੁਨ ਅੰਧਾ ਕੈਸੇ ਮਾਰਗ ਪਾਵੇ। ਜਿਵੇਂ ਜੀਵ ਆਪਣੇ ਮਨ ਕਰਕੇ ਅੰਧਾ ਹੋਇਆ ਪਿਆ ਤੇ ਇਸ ਦਾ ਮਨ ਵੀ ਇਸ ਤਰ੍ਹਾਂ ਅੰਨਾ ਹੋਇਆ, ਕਿਉਂਕਿ ਇਸ ਮਨ ਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਹੋਈ ਆ, ਉਹ ਮੈਲ ਪਾਪਾਂ ਦੀ ਮੈਲ ਲੱਗੀ ਹੋਈ ਆ। ਜਿਵੇਂ ਸਤਿਗੁਰ ਫਰਮਾਉਂਦੇ ਨੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ। ਇਸ ਮਨ ਨੂੰ ਮੈਲ ਲੱਗੀ ਆ ਪਾਪਾਂ ਦੀ, ਤੇ ਪਾਪਾਂ ਦੀ ਮੈਲ ਕਰਕੇ ਇਹ ਜੀਵ ਅੰਨਾ ਹੋਇਆ ਪਿਆ ਤੇ ਇਸ ਦਾ ਮਨ ਅੰਨਾ ਹੈ। ਤੇ ਜੇ ਇਹ ਚਾਹਵੇ ਕਿ ਮੈਂ ਪਰਮੇਸ਼ਰ ਅਕਾਲ ਪੁਰਖ ਦੇ ਰਸਤੇ ਤੇ ਜਾਵਾਂ, ਇਹ ਜਾ ਨਹੀਂ ਸਕਦਾ, ਇਹ ਪਹੁੰਚ ਨਹੀਂ ਸਕਦਾ। ਫਿਰ ਕਿਵੇਂ ਪਹੁੰਚੇਗਾ? ਇਹ ਸਤਿਗੁਰੂ ਅੱਗੇ ਸਾਨੂੰ ਸਮਝਾਉਣਾ ਕਰਦੇ ਹਨ। ਕਰ ਗਹੇ ਲਿਖੋ ਓੜ ਨਿਭਾਵੈ। ਸਤਿਗੁਰ ਸਾਨੂੰ ਸਮਝਾਉਣਾ ਕਰਦੇ ਹਨ ਕਿ ਕਰ ਦਾ ਅਰਥ ਹੈ ਹੱਥ, ਗਹਿਓ ਦਾ ਗੱਗਾ ਹੈ, ਸੌਰੀ, ਗਹੇ ਦਾ ਅਰਥ ਹੈ ਕਿ ਫੜ ਲਵੋ।
ਜੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਇਸੇ ਤਰ੍ਹਾਂ ਹੀ ਜਿਵੇਂ ਆਮ ਜੀਵ ਰਸਤੇ ਤੇ ਤੁਰਿਆ ਜਾਂਦਾ ਹੈ, ਉਹ ਅੰਨਾ ਹੈ ਤੇ ਉਸ ਨੂੰ ਕੋਈ ਹੱਥ ਫੜ ਕੇ ਜਿੱਥੇ ਉਹਨੇ ਪਹੁੰਚਣਾ ਬੋਲ ਕੇ ਦੱਸ ਦੇਵੇ ਕਿ ਵੀ ਇਹਨੂੰ ਇੱਥੇ ਪਹੁੰਚਾ ਦੇ, ਉਹ ਉਸ ਦੇ ਘਰ ਛੱਡ ਆਵੇਗਾ। ਇਹ ਦੁਨਿਆਵੀ ਤੌਰ ਤੇ ਅਰਥ ਹੈ ਵੀ ਕੋਈ ਉਸ ਦਾ ਹੱਥ ਫੜ ਕੇ ਲੈ ਜਾਵੇ ਫਿਰ ਜਾ ਸਕਦਾ ਹੈ। ਇਸੇ ਤਰ੍ਹਾਂ ਗੁਰਬਾਣੀ ਦੇ ਅਰਥ ਨੇ ਕਿ ਕਰ ਗਹੇ ਲੇਹੋ ਓੜ ਨਿਭਾਵੇ, ਵੀ ਪਰ ਪਰਮੇਸ਼ਰ ਅਕਾਲ ਪੁਰਖ ਜਿਹੜਾ ਇਹ ਮਨ ਨੂੰ ਪਾਪਾਂ ਦੀ ਮੈਲ ਲੱਗੀ ਆ, ਜਿਸ ਦੇ ਮਨ ਕਾਲਾ ਹੋਇਆ ਪਿਆ ਆ ਪਾਪਾਂ ਦੀ ਮੈਲ ਕਰਕੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਫਸ ਕੇ, ਜੇ ਉਹ ਚਾਹਵੇ ਕਿ ਮੈਂ ਸਿੱਧਾ ਪਰਮੇਸ਼ਰ ਅਕਾਲ ਪੁਰਖ ਨੂੰ ਮਿਲ ਲਵਾਂ, ਮੈਂ ਉਸ ਦੇ ਰਸਤੇ ਤੇ ਚੱਲਾਂ, ਇਸ ਤਰ੍ਹਾਂ ਨਹੀਂ ਚੱਲ ਸਕਦਾ। ਕਿਵੇਂ ਚੱਲੇਗਾ? ਉਹ ਪਾਪਾਂ ਦੀ ਮੈਲ ਨੂੰ ਲਾਹ ਕੇ, ਭਰੀਏ ਮਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇ ਕੇ ਰੰਗ। ਜਿਹੜੀ ਉਹ ਮੱਤ ਜਿਹੜੀ ਪਾਪਾਂ ਨਾਲ ਭਰੀ ਹੋਈ ਪਈ ਆ, ਜੇ ਉਸ ਨੂੰ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨਾਲ ਜਪੂਗਾ, ਨਾਮ ਜਪ ਕੇ ਉਹ ਪਾਪ ਮੈਲ ਉਤਾਰੇਗਾ, ਤੇ ਫਿਰ ਸਤਿਗੁਰੂ ਕਹਿੰਦੇ ਨੇ ਕਰ ਗਹੇ ਲੇਹੋ ਨਿਭਾਵੇ, ਫਿਰ ਸਤਿਗੁਰੂ ਉਸ ਦਾ ਹੱਥ ਫੜ ਕੇ ਤੇ ਫਿਰ ਉਹਨੂੰ ਓੜ ਵੀ ਪਰਮੇਸ਼ਰ ਅਕਾਲ ਪੁਰਖ ਅੰਤ ਤੱਕ ਉਹਦਾ ਸਹਾਈ ਰਹੂਗਾ, ਉਹਦੇ ਨਾਲ ਨਿਭੂਗਾ, ਉਸ ਦੇ ਅੰਗ ਸੰਗ ਸਹਾਈ ਰਹੂਗਾ ਤੇ ਉਸ ਨੂੰ ਸਹੀ ਮਾਰਗ ਤੇ ਪਕੜ ਕੇ ਲੈ ਜਾਵੇਗਾ। ਕਹਾ ਬੁਝਾਰਤ ਬੂਝੇ ਡੋਰਾ। ਫਿਰ ਸਤਿਗੁਰ ਅੱਗੇ ਸਾਨੂੰ ਸਮਝਾਉਣਾ ਕਰਦੇ ਹਨ ਕਿ ਹੁਣ ਡੋਰੇ ਦਾ ਅਰਥ ਹੈ ਬੋਲਾ। ਜੇ ਕੋਈ ਜੀਵ ਜਿਹੜਾ ਮਨੁੱਖ ਹੈ ਇਹ ਬੋਲਾ ਹੈ, ਤਾਂ ਉਹਨੂੰ ਅਸੀਂ ਕੋਈ ਬਾਤ ਪਾ ਦਈਏ, ਕੋਈ ਗੁੱਝੀ ਗੱਲ ਉਹਨੂੰ ਪੁੱਛ ਲਈਏ ਕਿ ਇਸ ਗੱਲ ਦਾ ਅਰਥ ਦੱਸ, ਪਰ ਉਹ ਨਹੀਂ ਦੱਸ ਪਾਵੇਗਾ। ਕਿਉਂ? ਕਿਉਂਕਿ ਉਹ ਬੋਲਾ ਆ। ਇਸੇ ਤਰ੍ਹਾਂ ਹੀ ਸਾਡਾ ਮਨ ਵੀ ਬੋਲਾ ਹੋਇਆ ਪਿਆ ਹੈ, ਕਿਉਂਕਿ ਸਾਨੂੰ ਕਥਾ ਗੁਰਬਾਣੀ ਦੇ ਅਰਥ ਇਹ ਕੌੜੇ ਲੱਗਦੇ ਨੇ। ਇਹਨਾਂ ਕਰਕੇ ਸਾਡਾ ਸ਼ਰਧਾ ਵਾਲਾ, ਵਿਸ਼ਵਾਸ ਵਾਲੇ ਜਿਹੜੇ ਕੰਨ ਇਹ ਬੋਲੇ ਹੋਏ ਪਏ ਨੇ, ਅਸੀਂ ਸੁਣ ਨਹੀਂ ਸਕਦੇ। ਜੇ ਕੋਈ ਸਾਖਤ ਗੀਤ ਆ ਜਾਵੇ, ਜੇ ਕੋਈ ਸਾਡੇ ਮਨ ਨੂੰ ਖੁਸ਼ੀ ਕਰਨ ਵਾਲੀ ਕੋਈ ਗੱਲ ਆ ਜਾਵੇ, ਤੇ ਉਸ ਵੇਲੇ ਸਾਡੇ ਕੰਨ ਐ ਤਾਣੇ ਜਾਂਦੇ ਨੇ, ਅਸੀਂ ਉਹਨੂੰ ਸਰਵਣ ਕਰਦੇ ਹਾਂ। ਜੇ ਕੋਈ ਗੁਰਬਾਣੀ ਦੀ ਪੰਕਤੀ ਦੇ ਅਰਥ ਆ ਜਾਣ, ਜੇ ਕੋਈ ਗੁਰਬਾਣੀ ਆ ਰਹੀ ਆ, ਜੇ ਕੀਰਤਨ ਆ ਰਿਹਾ ਆ, ਉਸ ਨੂੰ ਸਰਵਣ ਕਰੀਏ ਤਾਂ ਉਦੋਂ ਸਾਡੇ ਜਿਹੜੇ ਕੰਨ ਨੇ ਉਹ ਬੋਲੇ ਹੋ ਜਾਂਦੇ ਨੇ। ਇਸ ਕਰਕੇ ਸਤਿਗੁਰੂ ਕਹਿੰਦੇ ਕਹਾ ਬੁਝਾਰਤ ਬੂਝੇ ਡੋਰਾ, ਵੀ ਇਹ ਇੱਕ ਗੁੱਝੀ ਗੱਲ ਬੁਝਾਰਤ ਇਹ ਬੁੱਝ ਨਹੀਂ ਸਕਦਾ, ਤੇ ਉਸ ਸਮੇਂ ਇਹ ਆਪਣੇ ਕੰਨਾਂ ਨੂੰ ਬੋਲਾ ਕਰ ਲੈਂਦਾ ਆ। ਤੇ ਜਿਵੇਂ ਸਤਿਗੁਰ ਕਹਿੰਦੇ ਹਨ ਕਿ ਜਦੋਂ ਗੁਰਬਾਣੀ ਸੁਣਨੀ ਆ, ਉਸ ਦੀ ਕਥਾ ਸਰਵਣ ਕਰਨੀ ਆ ਗੁਰਬਾਣੀ, ਉਦੋਂ ਕੰਨਾਂ ਤੋਂ ਬੋਲਾ ਹੋ ਜਾਂਦਾ, ਤੇ ਜਦੋਂ ਕਿਤੇ ਇਹਦੇ ਕੰਮ ਦੀ ਚੀਜ਼ ਆ ਗਈ ਉਦੋਂ ਕੰਨਾਂ ਨੂੰ ਤਾਣ ਲੈਂਦਾ ਹੈ। ਨਿਸ ਕਹੀਐ ਤੋ ਸਮਝੇ ਭੋਰਾ। ਤੇ ਸਤਿਗੁਰ ਇਸੇ ਤਰ੍ਹਾਂ ਸਮਝਾਉਂਦੇ ਹਨ ਕਿ ਨਿਸ ਰਾਤ, ਭੋਰਾ ਦਾ ਅਰਥ ਹੈ ਸਵੇਰ। ਜੇ ਇਹਨੂੰ ਕਹੀਏ ਕਿ ਉਹ ਇਸੇ ਬੋਲੇ ਬੰਦੇ ਨੂੰ ਕਿ ਰਾਤ ਹੈ, ਨਿਸ ਕਹੀਏ ਤੋ ਸਮਝੇ ਭੋਰਾ। ਇਹ ਦਿਨ ਨੂੰ ਰਾਤ ਦੱਸੇਗਾ ਤੇ ਰਾਤ ਨੂੰ ਦਿਨ ਦੱਸੇਗਾ, ਕਿਉਂਕਿ ਇਸ ਨੂੰ ਕੋਈ ਸਮਝ ਨਹੀਂ ਲੱਗਦੀ, ਕਿਉਂਕਿ ਉਹ ਕੰਨਾਂ ਤੋਂ ਬੋਲਾ ਹੈ। ਤੇ ਇੱਥੇ ਸਤਿਗੁਰ ਇੱਕ ਹੋਰ ਅਰਥ ਸਮਝਾਉਂਦੇ ਨੇ ਕਿ ਜਦੋਂ ਸਾਡੀ ਉਮਰ, ਕਈ ਕਹਿੰਦੇ ਨਾ ਕਿ ਅਸੀਂ ਅੰਮ੍ਰਿਤ ਨਹੀਂ ਛਕਣਾ, ਹਜੇ ਨਾਮ ਨਹੀਂ ਜਪ ਸਕਦੇ, ਕਿਉਂਕਿ ਜਵਾਨੀ ਆ, ਹਜੇ ਖਾ ਪੀ ਲਈਏ, ਹੰਢਾ ਲਈਏ, ਫਿਰ ਬਜ਼ੁਰਗੀ ਵੇਲੇ ਅਸੀਂ ਉਸ ਸਮੇਂ ਜੋ ਕਿ ਸਤਿਗੁਰਾਂ ਦੀ ਕਿਰਪਾ ਹੋਵੇਗੀ ਤੇ ਅਸੀਂ ਬਜ਼ੁਰਗੀ ਵੇਲੇ ਅੰਮ੍ਰਿਤ ਛਕ ਲਵਾਂਗੇ ਤੇ ਫਿਰ ਅਸੀਂ ਨਾਮ ਜਪਿਆ ਕਰਾਂਗੇ। ਸਤਿਗੁਰ ਕਹਿੰਦੇ ਉਦੋਂ ਤੱਕ ਤੂੰ ਬੋਲਾ ਹੋ ਜਾਣਾ, ਕੰਨਾਂ ਤੋਂ ਬੋਲਾ ਹੋ ਜਾਣਾ। ਜਿਵੇਂ ਭਾਈ ਗੁਰਦਾਸ ਜੀ ਵੀ ਦੱਸਦੇ ਹਨ, ਅੰਨਾ ਬੋਲਾ ਪਿੰਗਲਾ ਤਨ ਥੱਕਾ ਮਨ ਦਹਿ ਦਿਸ ਧਾਵੇ। ਫਿਰ ਉਸ ਸਮੇਂ ਤੇ ਬੋਲਾ ਹੋ ਜਾਣਾ। ਇਸ ਕਰਕੇ ਸਤਿਗੁਰ ਕਹਿੰਦੇ ਹੁਣ ਜੇ ਜਵਾਨੀ 'ਚ ਨਾਮ ਨਹੀਂ ਜਪਿਆ ਤੇ ਫਿਰ ਉਸ ਸਮੇਂ ਬੋਲਾ ਜਦੋਂ ਹੋ ਗਿਆ, ਅੰਮ੍ਰਿਤ ਵੇਲੇ ਇਸ਼ਨਾਨ ਨਹੀਂ ਹੋਣਾ, ਉੱਠ ਕੇ ਤੁਰਿਆ ਨਹੀਂ ਜਾਣਾ। ਫਿਰ ਜਦੋਂ ਕੰਨਾਂ ਤੋਂ ਘੱਟ ਸੁਣਨ ਲੱਗ ਪਿਆ ਤੇ ਕਿਵੇਂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪੇਗਾ, ਕਿਵੇਂ ਫਿਰ ਉਸ ਸਮੇਂ ਤੂੰ ਪਰਮੇਸ਼ਰ ਦੀ ਕਥਾ ਸਰਵਣ ਕਰੇਗਾ, ਉਸ ਦਾ ਨਾਮ ਸਰਵਣ ਕਰੇਗਾ। ਕਹਾ ਬਿਸ਼ਨ ਪਦ ਗਾਵੇ ਗੁੰਗ। ਬਿਸ਼ਨ ਪਦ ਦਾ ਅਰਥ ਕਿ ਕੋਈ ਵਿਸ਼ਨੂੰ ਦਾ ਪਦਾ, ਜਿਵੇਂ ਅਸੀਂ ਗੁਰਬਾਣੀ ਦਾ ਸ਼ਬਦ ਲੈ ਲਈਏ ਵੀ ਗੂੰਗੇ ਨੂੰ ਕਹੀਏ ਕਿ ਇਹ ਪੜ੍ਹ ਕੇ ਸੁਣਾ, ਪਰ ਉਹ ਪੜ੍ਹ ਕੇ ਨਹੀਂ ਸੁਣਾ ਸਕਦਾ, ਕਿਉਂਕਿ ਗੂੰਗਾ ਹੈ, ਉਸ ਕੋ ਬੋਲਿਆ ਨਹੀਂ ਜਾ ਸਕਦਾ, ਉਸ ਦੀ ਜੀਭ ਕੰਮ ਨਹੀਂ ਕਰਦੀ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਕਿ ਜਿਹੜਾ ਬੰਦਾ ਚਾਹਵੇ ਵੀ ਕਿ ਮੈਂ ਪਰਮੇਸ਼ਰ ਅਕਾਲ ਪੁਰਖ ਦਾ ਸਿਮਰਨ ਕਰਾਂ, ਜਿਵੇਂ ਫੇਰ ਗੱਲ ਉੱਥੇ ਆ ਗਈ ਕਿ ਜਿਵੇਂ ਉਹ ਚਾਹਵੇ ਕਿ ਮੈਂ ਜਵਾਨੀ ਵੇਲੇ ਨਹੀਂ ਪਰਮੇਸ਼ਰ ਦਾ ਨਾਮ ਜਪਣਾ, ਬਜ਼ੁਰਗੀ ਵੇਲੇ ਜਪਾਂਗਾ, ਤਾਂ ਉਸ ਸਮੇਂ ਫਿਰ ਜ਼ੁਬਾਨ ਵੀ ਥੜਕੜਾਉਣ ਲੱਗ ਪੈਂਦੀ ਹੈ। ਇਸ ਕਰਕੇ ਉਦੋਂ ਜਦੋਂ ਤੂੰ ਚਾਹਵੇਂਗਾ ਕਿ ਪਰਮੇਸ਼ਰ ਦਾ ਨਾਮ ਜਪਾਂ, ਹੁਣ ਮੈਂ ਕੀਰਤਨ ਕਰਾਂ, ਪਰ ਉਦੋਂ ਸਮਾਂ ਖੁੰਝ ਜਾਂਦਾ ਹੈ। ਕਹਾ ਬਿਸ਼ਨ ਪਦ ਗਾਵੇ ਗੁੰਗ। ਫਿਰ ਕਹਿੰਦੇ ਕਿ ਜਿਵੇਂ ਗੂੰਗਾ ਥੋੜ੍ਹਾ ਬਹੁਤਾ ਬੋਲਣ ਦੀ ਕੋਸ਼ਿਸ਼ ਕਰਦਾ ਆ ਪਰ ਬੋਲਿਆ ਨਹੀਂ ਜਾਂਦਾ, ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਯਤਨ ਕਰੇ ਤਉ ਭੀ ਸੁਰ ਭੰਗ। ਜੇ ਤੂੰ ਯਤਨ ਕਰੇਗਾ ਵੀ ਮੈਂ ਪਰਮੇਸ਼ਰ ਦਾ ਨਾਮ ਜਪ ਲਵਾਂ, ਹੁਣ ਸਮਾਂ ਆ, ਪਰ ਸਤਿਗੁਰ ਕਹਿੰਦੇ ਫਿਰ ਸੁਰ ਭੰਗ, ਤੂੰ ਸੁਰ ਤਾਲ ਦੇ ਵਿੱਚ ਰਹਿ ਕੇ ਨਹੀਂ ਜਪ ਸਕਦਾ, ਕਿਉਂਕਿ ਭੰਗ ਉਦੋਂ ਵਿਘਨ ਪਵੇਗਾ। ਇਸ ਕਰਕੇ ਉਸ ਪਰਮੇਸ਼ਰ ਅਕਾਲ ਪੁਰਖ ਦਾ ਜੇ ਨਾਮ ਜਪਣਾ ਕਰਨਾ ਹੈ, ਇਸ ਜਵਾਨੀ ਦੇ ਵਿੱਚ ਹੀ ਜਪਣਾ ਕਰ, ਕਿਉਂਕਿ ਹੁਣ ਤੋਂ ਜਪੇਗਾ ਤੇ ਪਰਮੇਸ਼ਰ ਹਰ ਵਕਤ ਹੀ ਤੇਰੇ ਨਾਲ ਅੰਗ ਸੰਗ ਸਹਾਈ ਰਹੇਗਾ। ਅੱਗੇ ਸਤਿਗੁਰ ਕੀ ਫਰਮਾ ਰਹੇ ਹਨ? ਕਹਿ ਪਿੰਗਲ ਪਰਬਤ ਪਰ ਭਵਨ। ਤੇ ਫਿਰ ਸਤਿਗੁਰ ਕਹਿੰਦੇ ਨੇ ਕਿ ਫਿਰ ਉਸ ਸਮੇਂ ਪਿੰਗਲ ਕੀ ਪਿੰਗਲਾ ਵੀ ਹੋ ਜਾਵੇਂਗਾ, ਤੇਰੇ ਕੋਲੋਂ ਰਸਤਾ ਨਹੀਂ ਜਾਵੇਗਾ। ਪਰਬਤ ਪਰ ਭਵਨ ਵੀ ਜੇ ਉਸ ਨੂੰ ਕਹੀਏ ਪਿੰਗਲੇ ਨੂੰ ਕਿ ਤੂੰ ਪਰਬਤ ਤੇ ਚੜ੍ਹ ਜਾ, ਉਹ ਪਹਾੜ ਦੀ ਚੋਟੀ ਉੱਤੇ ਚੜ੍ਹ ਜਾਵੇ, ਉਹ ਨਹੀਂ ਚੜ੍ਹ ਸਕਦਾ, ਕਿਉਂਕਿ ਲੱਤਾਂ ਤੋਂ ਤੁਰਿਆ ਨਹੀਂ ਜਾਂਦਾ, ਪਿੰਗਲਿਆਂ ਵਾਂਗ ਤੁਰਦਾ ਹੈ। ਇਸ ਕਰਕੇ ਡਿੱਗ ਪਵੇਗਾ ਜੇ ਚੜ੍ਹਨ ਦੀ ਕੋਸ਼ਿਸ਼ ਵੀ ਕਰੇਗਾ। ਇਸ ਕਰਕੇ ਸਤਿਗੁਰ ਕਹਿੰਦੇ ਨੇ ਕਿ ਜਦੋਂ ਤੂੰ ਬਜ਼ੁਰਗ ਹੋ ਗਿਆ, ਉਸ ਸਮੇਂ ਤੇਰੇ ਕੋਲ ਚੜ੍ਹਿਆ ਨਹੀਂ ਜਾਵੇਗਾ। ਕਹਿ ਪਿੰਗਲ, ਤੂੰ ਪਿੰਗਲਾ ਹੋ ਜਾਵੇਂਗਾ। ਜਿਵੇਂ ਫੇਰ ਭਾਈ ਗੁਰਦਾਸ ਜੀ ਦੱਸਦੇ ਨੇ, ਅੰਨਾ ਬੋਲਾ ਪਿੰਗਲਾ, ਤੇ ਮਨ ਦਹਿ ਦਿਸਦਾ ਵੇ, ਭਾਵੇਂ ਅੰਨਾ ਹੋ ਗਿਆ, ਬੋਲਾ ਹੋ ਗਿਆ, ਪਿੰਗਲਾ ਹੋ ਗਿਆ, ਮਨ ਤੇ ਤੇਰਾ ਫੇਰ ਉੱਥੇ ਕੰਮ ਕ੍ਰੋਧ ਲੋਭ ਹੰਕਾਰ ਦੇ ਵਿੱਚ ਫਸਿਆ ਪਿਆ ਆ। ਤੇ ਜੇ ਤੂੰ ਸਤਸੰਗ ਦੀਆਂ ਘੜੀਆਂ ਨਾ ਪ੍ਰਾਪਤ ਕੀਤੀਆਂ, ਪਰਮੇਸ਼ਰ ਦਾ ਨਾਮ ਨਾ ਜਪਣਾ ਕੀਤਾ, ਫੇਰ ਤੂੰ ਜਿਵੇਂ ਕਵੇਂਗਾ ਵੀ ਮੈਂ ਹੁਣ ਜਪ ਕੇ, ਬਜ਼ੁਰਗੀ ਵੇਲੇ ਜਪ ਕੇ, ਜਦੋਂ ਤੂੰ ਪਿੰਗਲਾ ਬਣ ਜਾਵੇਂਗਾ, ਲੱਤਾਂ ਬਾਹਾਂ ਤੋਂ ਤੁਰਿਆ ਨਹੀਂ ਜਾਵੇਗਾ, ਵੀ ਉਦੋਂ ਜਪਣਾ ਕਰੇਂਗਾ, ਫੇਰ ਤੂੰ ਉਸ ਪਰਮੇਸ਼ਰ ਅਕਾਲ ਪੁਰਖ ਤੱਕ ਪਰਬਤ ਭਵਨ, ਜਿੱਦਾਂ ਪਿੰਗਲੇ ਕੋਲ ਪਰਬਤ ਤੇ ਭਵਨ ਤੇ ਵੀ ਉਸ ਤੇ ਚੜ੍ਹਿਆ ਨਹੀਂ ਜਾਵੇਗਾ, ਉਸੇ ਤਰ੍ਹਾਂ ਤੂੰ ਪਰਮੇਸ਼ਰ ਅਕਾਲ ਪੁਰਖ ਤੱਕ ਨਹੀਂ ਪਹੁੰਚ ਸਕਦਾ। ਨਹੀਂ ਹੋਤ ਊਹਾ ਉਸ ਗਵਣ। ਸਤਿਗੁਰ ਕਹਿੰਦੇ ਹਨ ਕਿ ਉਸ ਦਾ ਗਵਨ ਵੀ ਊਹਾਂ, ਉਥੇ ਜੇ ਤੂੰ ਚਾਹਵੇਂਗਾ ਵੀ ਗਵਨ ਵੀ ਉੱਥੇ ਫਿਰ ਪਰਮੇਸ਼ਰ ਅਕਾਲ ਪੁਰਖ ਤੋਂ ਜਾ ਨਹੀਂ ਸਕਦਾ, ਉਥੇ ਤੇਰੀ ਵਿਚਾਰ ਵੀ ਨਹੀਂ ਜਾ ਸਕਦੀ। ਊਹਾਂ ਵੀ ਉਥੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਤੋਂ ਬਗੈਰ ਤੂੰ ਨਹੀਂ ਜਾ ਸਕਦਾ। ਤੇ ਜੇ ਤੂੰ ਜਵਾਨੀ ਵਿੱਚ ਤੂੰ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਨਾ ਜਪਿਆ, ਫਿਰ ਬਜ਼ੁਰਗੀ ਵੇਲੇ ਵੀ ਨਹੀਂ ਜਪਿਆ ਜਾਣਾ। ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੈ। ਕਰੁਣਾ ਮੈ ਕਿਰਪਾਲੂ ਸਰੂਪ ਪਰਮੇਸ਼ਰ ਅਕਾਲ ਪੁਰਖ ਜੀ, ਦੀਨ ਦਾ ਅਰਥ ਹੈ ਕਿ ਗਰੀਬ, ਹਮ ਮਸਕੀਨ ਗਰੀਬ। ਸੱਚੇ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ, ਮਸਕੀਨ ਬਣ ਕੇ, ਗਰੀਬ ਬਣ ਕੇ, ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਇਹ ਕਿਰਪਾ ਕਰੋ। ਕੀ ਕਿਰਪਾ ਕਹਿ ਰਹੇ ਨੇ? ਨਾਨਕ ਤੁਮਰੀ ਕਿਰਪਾ ਤਰੈ। ਹੇ ਸੱਚੇ ਪਾਤਸ਼ਾਹ ਜੀ, ਤੁਹਾਡੀ ਕਿਰਪਾ ਦੇ ਨਾਲ ਪਤਾ ਨਹੀਂ ਕਿੰਨੇ ਕੁ ਜੀਵ ਤਰ ਗਏ ਨੇ ਤੇ ਹੋਰ ਕਿੰਨਿਆਂ ਕੁ ਨੂੰ ਤੁਸੀਂ ਤਾਰ ਰਹੇ ਹੋ। ਤੇ ਕਿਰਪਾ ਕਰੋ, ਇਹ ਸਾਡੇ ਮਨ ਨੂੰ ਸਮਝਾਉਣਾ ਕਰੋ ਕਿ ਜੇ ਇਹ ਮਨ ਸੋਚਦਾ ਹੈ ਸਾਡਾ ਕਿ ਅਸੀਂ ਸਿੱਧੇ ਮਾਰਗ ਤੇ ਚੱਲੀਏ, ਪਰ ਜਾਣਾ ਬਜ਼ੁਰਗੀ ਵੇਲੇ, ਪਰ ਸਤਿਗੁਰਾਂ ਨੇ ਸਾਰਾ ਕੁਝ ਸਮਝਾਇਆ ਕਿ ਬਜ਼ੁਰਗੀ ਵੇਲੇ ਤੁਹਾਡੇ ਨਾਲ ਕੀ ਕੁਝ ਹੋਣਾ ਆ। ਗੂੰਗੇ ਹੋ ਸਕਦੇ ਹੋ, ਬੋਲਿਆ ਕੰਨਾਂ ਤੋਂ ਘੱਟ ਸੁਣਨ ਲੱਗ ਪੈਣਾ, ਜੀਭ ਨੇ ਥੜਕਾਉਣ ਲੱਗ ਪੈਣਾ ਆ, ਇਸੇ ਤਰ੍ਹਾਂ ਪਿੰਗਲਿਆਂ ਵਾਂਗ ਤੁਰੋਗੇ। ਇਸ ਕਰਕੇ ਸਤਿਗੁਰ ਸਮਝਾਉਣਾ ਕਰਦੇ ਹਨ ਕਿ ਹੁਣ ਸਮਾਂ ਹੈ, ਹੁਣ ਨਾ ਜੇ ਤੁਸੀਂ ਸਮਾਂ ਸੰਭਾਲਿਆ ਤੇ ਫਿਰ ਇਹ ਸਮਾਂ ਅਵਸਰ ਚੁੱਕਾ ਹੱਥ ਨਾ ਆਵੇ। ਜਦੋਂ ਇਹ ਸਮਾਂ ਹੱਥੋਂ ਨਿਕਲ ਗਿਆ, ਫਿਰ ਵਾਪਸ ਨਹੀਂ ਆਵੇਗਾ। ਇਸ ਕਰਕੇ ਬੜੀ ਮੁਸ਼ਕਲਾਂ ਦੇ ਨਾਲ ਦੇਹੀ ਪ੍ਰਾਪਤ ਹੋਈ ਮਨੁੱਖਾ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਸੱਚੇ ਪਾਤਸ਼ਾਹ ਸਤਿਗੁਰ ਕਿਰਪਾ ਕਰਦੇ ਹਨ ਕਿ ਅਵਰ ਕਾਜ, ਜਿਹੜੇ ਹੋਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਾਲੇ ਕਾਜ, ਫੋਨ ਨੂੰ ਸਾਰਾ ਸਾਰਾ ਦਿਨ ਦੇਖੀ ਜਾਣਾ, ਰੀਲਾਂ ਦੇਖੀ ਜਾਣੀਆਂ, ਕੋਈ ਫਿਲਮਾਂ ਦੇ ਵਿੱਚ ਮਨ ਨੂੰ ਲਾ ਰੱਖਣਾ, ਇਹ ਅਵਰ ਕਾਜ ਨੇ। ਇਹਨਾਂ ਨੂੰ ਛੱਡ ਕੇ ਗੁਰਬਾਣੀ ਸੁਣ, ਕਥਾ ਸਰਵਣ ਕਰ, ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣਾ ਕਰ, ਕੋਈ ਕਿਤਾਬ ਇਤਿਹਾਸ ਦੀ ਚੰਗੀ ਪੜ੍ਹ ਲਈ ਜਾਵੇ। ਇਸ ਤਰ੍ਹਾਂ ਕਹਿੰਦੇ ਕਿ ਇਹਨਾਂ ਕੰਮਾਂ ਵਿੱਚ ਲੱਗ ਕੇ ਪਤਾ ਨਹੀਂ ਪਰਮੇਸ਼ਰ ਅਕਾਲ ਪੁਰਖ ਨੇ ਕਿੰਨੇ ਕੇ ਤਾਰ ਦਿੱਤੇ ਨੇ ਤੇ ਸਾਨੂੰ ਵੀ ਜ਼ਰੂਰ ਤਾਰੇਗਾ। ਇਸ ਕਰਕੇ ਅਸੀਂ ਜੋ ਸਤਿਗੁਰ ਫਰਮਾਉਂਦੇ ਨੇ ਕਿ ਕਰੁਣਾ, ਸਤਿਗੁਰ ਸਾਡੇ ਵਾਸਤੇ ਬੇਨਤੀਆਂ ਕਰਦੇ ਨੇ ਕਿ ਕਰਤਾਰ ਕਰੁਣਾ ਮੈ ਦੀਨ ਬੇਨਤੀ ਕਰੇ। ਅਸੀਂ ਇਸ ਅਕਾਲ ਪੁਰਖ ਵਾਹਿਗੁਰੂ ਜੀਓ ਤੁਹਾਡੇ ਅੱਗੇ ਮਸਕੀਨ ਗਰੀਬ ਬਣ ਕੇ ਬੇਨਤੀ ਕਰਦੇ ਹਾਂ ਕਿ ਨਾਨਕ ਤੁਮਰੀ ਕਿਰਪਾ ਤਰੇ, ਇਹ ਕਿਰਪਾ ਕਰੋ, ਤੁਸੀਂ ਬੜਿਆਂ ਨੂੰ ਤਾਰਿਆ, ਸਾਨੂੰ ਵੀ ਤਾਰਨਾ ਕਰੋ। ਇਸ ਤਰ੍ਹਾਂ ਸਤਿਗੁਰਾਂ ਨੇ ਚੌਥੀ ਅਸ਼ਟਪਦੀ ਦੀ ਛੇਵੀਂ ਪੌੜੀ ਵਿੱਚ ਸਾਨੂੰ ਸਮਝਾਉਣਾ ਕੀਤਾ ਹੈ। ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਆਪ ਸਮੂਹ ਸੰਗਤਾਂ ਨੇ ਕਥਾ ਰੋਜ਼ ਦੀ ਤਰ੍ਹਾਂ ਸਰਵਣ ਕਰੀ ਜਾਣੀ ਹੈ। ਸਪੂਰਨ ਭੋਗ ਪੈਣਗੇ, ਮਹਾਰਾਜ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਪੂਰਨ ਭੋਗ ਪਵਾਉਣਗੇ। ਆਪ ਜੀ ਨੇ ਸਾਰੀ ਕਥਾ ਸਰਵਣ ਕਰਕੇ ਸਤਿਗੁਰਾਂ ਦਾ ਸ਼ੁਕਰਾਨਾ ਕਰਨਾ ਹੈ ਜੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਈਆਂ, ਕਥਾ ਆਪ ਗੁਰੂ ਦੀ ਬਾਣੀ ਦੇ ਸ਼ਬਦ ਦੀ ਕਥਾ ਵਿਚਾਰ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ। ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।